ਜਿਹੜੇ ਅਫਗਾਨਿਸਤਾਨ ਤੋਂ ਸਾਡੇ ਪਰਿਵਾਰ ਆਏ ਆ, ਉਹਨਾਂ ਦੇ ਬੱਚਿਆਂ ਨੂੰ ਅਸੀਂ ਫੀਸ ਦੇ ਵਿੱਚ ਪੰਜਾਹ ਪਰਸੈਂਟ ਕੰਸੈਸ਼ਨ ਦਿੱਤਾ ਹੈ। ਜਿਹੜੇ ਸਿਬਲਿੰਗ ਕੇਸ ਹੈ, ਉਹਨਾਂ ਨੂੰ ਅਸੀਂ ਡਿਸਕਾਊਂਟ ਕੰਸੈਸ਼ਨ, ਸਪੈਸ਼ਲ ਕੰਸੈਸ਼ਨ ਦਿੱਤਾ ਹੈ। ਮੈਂ ਸਮਝਦਾ ਕਿ ਖੁਸ਼ੀ ਵਾਲੀ ਗੱਲ ਹੈ ਕਿ ਜਿਹੜਾ ਇੰਨੇ ਲੰਬੇ ਸਮੇਂ ਤੋਂ ਮਸਲਾ ਚੱਲ ਰਿਹਾ ਸੀ, ਉਸ ਮਸਲੇ ਨੂੰ ਜਿਹੜਾ ਇੰਪਲੀਮੈਂਟ ਕਰਕੇ ਉਸ ਦਾ ਹੱਲ ਜਿਹੜਾ ਕੱਢਿਆ ਗਿਆ। ਜਿਨ੍ਹਾਂ ਦੇ ਮਾਪੇ ਨਹੀਂ ਹੈ, ਉਹਨਾਂ ਦੀ ਫੀਸ ਅਸੀਂ ਕਿਤੇ ਫ੍ਰੀ ਹੈ ਜਾਂ ਬਹੁਤ ਨੋਮੀਨਲ ਹੈ। ਸੋ ਇਹ ਸਾਰੇ ਹੀ ਫੈਸਲੇ ਦਿੱਲੀ ਕਮੇਟੀ ਸਮੇਂ-ਸਮੇਂ ਤੇ ਲੈਂਦੀ ਰਹਿੰਦੀ ਆ। ਪ੍ਰਾਈਵੇਟ ਸਕੂਲ ਹਰ ਸਾਲ ਫੀਸ ਵਧਾਉਂਦੇ ਆ। ਸਾਡੇ ਇਹਨਾਂ ਸਕੂਲਾਂ ਦੇ ਵਿੱਚ ਪਿਛਲੇ ਸੱਤਾਂ ਅੱਠਾਂ ਸਾਲਾਂ ਤੋਂ ਕੋਈ ਫੀਸ ਨਹੀਂ ਵਧਾਈ ਗਈ, ਉਹੀ ਫੀਸ ਚੱਲ ਰਹੀ ਆ।
ਫਾਈਨੈਂਸ਼ੀਅਲ ਕ੍ਰਾਈਸਿਸ ਕਰਕੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਜਿਹੜੇ ਸਕੂਲ ਆਉਂਦੇ ਨੇ, ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ, ਉਹਨਾਂ ਨੂੰ ਚਲਾਉਣ ਦੇ ਵਿੱਚ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਲਗਾਤਾਰ ਦਿੱਲੀ ਕਮੇਟੀ ਵੱਲੋਂ ਇਹ ਕਿਹਾ ਜਾਂਦਾ ਸੀ ਕਿ ਓਵਰ ਸਟਾਫ ਕਰਕੇ ਜਿਹੜਾ ਹੈ ਉਹ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਣਾ। ਅੱਜ ਕਾਫੀ ਅਹਿਮ ਜਿਹੜੀ ਹੈ ਬੈਠਕ ਹੋਈ ਹੈ ਐਗਜ਼ੀਕਿਊਟਿਵ ਮੈਂਬਰਸ ਦੀ। ਕੀ ਫੈਸਲੇ ਲਏ ਗਏ ਨੇ ਸਰ? ਅੱਜ ਐਗਜ਼ੀਕਿਊਟਿਵ ਦੀ ਕਾਫੀ ਅਹਿਮ ਬੈਠਕ ਹੋਈ ਹੈ। ਹਰ ਵਾਰ ਵਿਰੋਧੀਆਂ ਵੱਲੋਂ ਵੀ ਤੁਹਾਨੂੰ ਕਿਹਾ ਜਾਂਦਾ ਕਿ ਸਾਨੂੰ ਦੇ ਦਿਓ ਸਕੂਲ, ਅਸੀਂ ਛੇ ਮਹੀਨੇ ਚਲਾ ਦਾਂਗੇ, ਦੋ ਮਹੀਨੇ ਚਲਾ ਦਾਂਗੇ। ਸੈਵਨਥ ਕਮਿਸ਼ਨ ਵੀ ਲਾਉਣ ਜਾ ਰਹੇ ਹੋ, ਕੀ ਹੱਲ ਕੱਢਿਆ ਤੁਸੀਂ?
ਦੇਖੋ, ਇਹ ਕਾਫੀ ਲੰਬੇ ਸਮੇਂ ਤੋਂ ਇਹ ਮਸਲਾ ਜਿਹੜਾ ਲਟਕ ਰਿਹਾ ਸੀ ਔਰ ਬਹੁਤ ਸਾਰੇ ਕੇਸ ਕੋਰਟ ਕਚਹਿਰੀਆਂ ਦੇ ਵਿੱਚ ਵੀ ਚੱਲ ਰਹੇ ਸਨ, ਲੇਕਿਨ ਫਾਈਨੈਂਸ਼ੀਅਲ ਐਂਗਲ ਨੂੰ ਦੇਖਦੇ ਹੋਏ ਇਹ ਮੈਟਰ ਜਿਹੜਾ ਪੈਂਡਿੰਗ ਸੀ। ਕਈ ਵਿਚਾਰਾਂ ਇਹਦੇ ਉੱਤੇ ਹੋਈਆਂ, ਇਸ ਤੋਂ ਪਹਿਲਾਂ ਵੀ ਮੀਟਿੰਗਾਂ ਹੋਈਆਂ, ਉਹਦੇ 'ਚ ਵੀ ਵਿਚਾਰਾਂ ਹੋਈਆਂ, ਲੇਕਿਨ ਅਲਟੀਮੇਟਲੀ ਅੱਜ ਐਗਜ਼ੈਕਟਿਵ ਦੀ ਮੀਟਿੰਗ ਸੀ। ਉਸ ਐਗਜ਼ੈਕਟਿਵ ਦੀ ਮੀਟਿੰਗ ਦੇ ਵਿੱਚ ਅੱਜ ਇਹ ਫੈਸਲਾ ਲਿਆ ਗਿਆ ਕਿ ਸੈਵਨਥ ਪੇ ਕਮਿਸ਼ਨ ਜਿਹੜਾ ਉਹ ਇੰਪਲੀਮੈਂਟ ਕੀਤਾ ਜਾਏਗਾ ਔਰ ਜੋ ਉਸ ਦੀ ਮੋਡੈਲਿਟੀਜ਼ ਹੈ ਕਿ ਕਿਸ ਤਰ੍ਹਾਂ ਕਿਵੇਂ ਇੰਪਲੀਮੈਂਟ ਹੋਣਾ, ਉਹ ਸਾਰਾ ਕਮੇਟੀ, ਸਬ ਕਮੇਟੀ ਜਿਹੜੀ ਆ ਉਹ ਵਰਕਆਊਟ ਕਰੇਗੀ ਔਰ ਬਹੁਤ ਜਲਦੀ ਸੈਵਨਥ ਪੇ ਕਮਿਸ਼ਨ ਜੁਲਾਈ ਦੀ ਜਿਹੜਾ ਮਹੀਨਾ ਉਸ ਤੋਂ ਅਸੀਂ ਇੰਪਲੀਮੈਂਟ ਕਰਨ ਜਾ ਰਹੇ ਹਾਂ। ਔਰ ਇਹ ਬਹੁਤ ਮੈਂ ਸਮਝਦਾ ਕਿ ਖੁਸ਼ੀ ਵਾਲੀ ਗੱਲ ਹੈ ਕਿ ਜਿਹੜਾ ਇੰਨੇ ਲੰਬੇ ਸਮੇਂ ਤੋਂ ਮਸਲਾ ਚੱਲ ਰਿਹਾ ਸੀ, ਉਸ ਮਸਲੇ ਨੂੰ ਜਿਹੜਾ ਇੰਪਲੀਮੈਂਟ ਕਰਕੇ ਉਸ ਦਾ ਹੱਲ ਜਿਹੜਾ ਕੱਢਿਆ ਗਿਆ ਹੈ। ਜੀ
ਸਰ, ਤੁਸੀਂ ਸਟਾਫ ਨੂੰ ਬਾਹਰ ਕੱਢਣ ਦੀ ਗੱਲ, ਤੁਸੀਂ ਕਿਹਾ ਕਿ ਇੱਕ ਪੋਸਟ ਦੇ ਉੱਤੇ ਤਿੰਨ ਤਿੰਨ ਬੰਦੇ ਜਿਵੇਂ ਨੇ, ਵਾਧੂ ਸਟਾਫ ਹੈ, ਉਹਨਾਂ ਨੂੰ ਕਿਸ ਤਰੀਕੇ ਨਾਲ ਮੈਨੇਜ ਕਰੋਗੇ?
ਦੇਖੋ, ਇਹ ਸਾਰਾ ਕੰਮ ਜਿਹੜਾ ਨਾ ਜੋ ਗੌਰਮੈਂਟ ਦੀ ਗਾਈਡਲਾਈਨਸ ਹੈ, ਜੋ ਦਿੱਲੀ ਸਕੂਲ ਐਜੂਕੇਸ਼ਨ ਐਕਟ ਹੈ, ਉਹਦੇ ਮੁਤਾਬਕ ਔਰ ਬਿਲਕੁਲ ਕੰਪਲੀਟ ਟਰਾਂਸਪੇਰੈਂਸੀ ਦੇ ਨਾਲ, ਮਤਲਬ ਇੱਥੇ ਕੋਈ ਕਿਸੇ ਨੂੰ ਚਾਹੇ ਕੋਈ ਵੀ ਹੋਏ ਉਹਦੇ ਨਾਲ ਕੋਈ ਮਤਲਬ ਸਭ ਦੇ ਨਾਲ ਬਰਾਬਰ ਦਾ ਜਿਹੜਾ ਸਲੂਕ ਹੋਏਗਾ ਔਰ ਜੋ ਸਰਪਲਸ ਸਟਾਫ ਹੋਏਗਾ ਪੋਸਟ ਫਿਕਸੇਸ਼ਨ ਕਰਕੇ ਕੇਵਲ ਉਹਨਾਂ ਨੂੰ ਬਾਹਰ ਕੱਢਿਆ ਜਾਏਗਾ, ਲੇਕਿਨ ਜੋ ਲੋੜੀਂਦੇ ਆ, ਜੋ as per rule, as per act, Delhi school act ਦੇ ਮੁਤਾਬਕ ਜੋ ਲੋੜੀਂਦੇ ਆ, ਉਹ ਸਟਾਫ ਨੂੰ ਬਿਲਕੁਲ ਰੱਖਿਆ ਜਾਏਗਾ।
ਸਰ, ਫੀਸ ਵਧਾਉਣ ਦੀ ਗੱਲ ਚੱਲ ਰਹੀ ਹੈ। ਕੁਝ ਬੱਚੇ ਆਪ ਦੇ ਸਕੂਲ ਦੇ ਵਿੱਚ ਇਸ ਤਰ੍ਹਾਂ ਵੀ ਹੈਗੇ ਨੇ ਜਿਹਨਾਂ ਦੇ ਮਾਂ-ਬਾਪ ਨਹੀਂ ਨੇ ਜਾਂ ਪਿਓ ਸਿਰ 'ਤੇ ਨਹੀਂ ਨੇ, ਉਹ ਕਾਫੀ ਔਖਾ ਘਰ ਚਲਾ ਕੇ ਗੁਜ਼ਾਰਾ ਕਰਦੇ ਨੇ, ਉਹਨਾਂ ਵਾਸਤੇ ਵੀ ਕੁਛ ਹੈ?
ਦੇਖੋ, ਅਸੀਂ ਆਲਰੇਡੀ ਆਪਣੇ ਕਮਿਊਨਿਟੀ ਦਾ ਜੋ ਬੱਚੇ ਆ, ਜਿਨ੍ਹਾਂ ਦੇ ਵਿੱਚ ਸਾਡੇ ਉੱਨੀ ਸੌ ਚੁਰਾਸੀ ਦੇ ਪੀੜਤ ਜਿਹੜੇ ਬੱਚੇ ਆ, ਅਸੀਂ ਉਹਨਾਂ ਨੂੰ ਫ੍ਰੀ ਐਜੂਕੇਸ਼ਨ ਦੇ ਰਹੇ ਹਾਂ। ਜਿਹੜੇ ਅਫਗਾਨਿਸਤਾਨ ਤੋਂ ਸਾਡੇ ਪਰਿਵਾਰ ਆਏ ਆ, ਉਹਨਾਂ ਦੇ ਬੱਚਿਆਂ ਨੂੰ ਅਸੀਂ ਫੀਸ ਦੇ ਵਿੱਚ ਪੰਜਾਹ ਪਰਸੈਂਟ ਕੰਸੈਸ਼ਨ ਦਿੱਤਾ ਹੈ। ਜਿਹੜੇ ਸਿਬਲਿੰਗ ਕੇਸ ਹੈ, ਉਹਨਾਂ ਨੂੰ ਅਸੀਂ ਡਿਸਕਾਊਂਟ ਕੰਸੈਸ਼ਨ, ਸਪੈਸ਼ਲ ਕੰਸੈਸ਼ਨ ਦਿੱਤਾ ਹੈ। ਅਗਰ ਕੋਈ ਬੈੱਡ ਰਿਡਨ ਪੇਰੈਂਟ ਹੈ ਤੇ ਉਸ ਦੇ ਬੱਚਿਆਂ ਨੂੰ ਸਪੈਸ਼ਲ ਕੰਸੈਸ਼ਨ ਦਿੱਤਾ ਹੈ। ਜਿਹੜੇ ਅੰਮ੍ਰਿਤਧਾਰੀ ਬੱਚੇ ਆ, ਉਹਨਾਂ ਨੂੰ ਸਪੈਸ਼ਲ ਕੰਸੈਸ਼ਨ ਦਿੱਤਾ ਹੈ। ਜਿਹੜੇ ਸਪੋਰਟਸ ਪਰਸਨ ਹੈ, ਉਹਨਾਂ ਨੂੰ ਸਪੈਸ਼ਲ ਕੰਸੈਸ਼ਨ ਦਿੱਤਾ ਹੈ। ਜਿਨ੍ਹਾਂ ਦੇ ਮਾਂ-ਬਾਪ ਨਹੀਂ ਹੈ, ਉਹਨਾਂ ਦੀ ਫੀਸ ਅਸੀਂ ਕਿਤੇ ਫ੍ਰੀ ਹੈ ਜਾਂ ਬਹੁਤ ਨੋਮੀਨਲ ਹੈ। ਸੋ ਇਹ ਸਾਰੇ ਹੀ ਫੈਸਲੇ ਦਿੱਲੀ ਕਮੇਟੀ ਸਮੇਂ-ਸਮੇਂ 'ਤੇ ਲੈਂਦੀ ਰਹਿੰਦੀ ਆ ਤਾਂ ਕਿ ਸਾਡੇ ਲੋੜਵੰਦ ਪਰਿਵਾਰ ਉਹਨਾਂ ਨੂੰ ਫਾਇਦਾ ਮਿਲ ਸਕੇ ਔਰ ਬੱਚੇ ਜਿਹੜੇ ਆ ਉਹਨਾਂ ਨੂੰ ਸਹੀ ਐਜੂਕੇਸ਼ਨ ਮਿਲ ਸਕੇ। ਲੇਕਿਨ ਉਸ ਦੇ ਨਾਲ ਨਾਲ ਕਿਉਂਕਿ ਸੈਵਨਥ ਪੇ ਕਮਿਸ਼ਨ ਵੀ ਲੱਗਣਾ ਹੈ ਔਰ ਪ੍ਰਾਈਵੇਟ ਸਕੂਲ ਹਰ ਸਾਲ ਫੀਸ ਵਧਾਉਂਦੇ ਆ, ਸਾਡੇ ਇਹਨਾਂ ਸਕੂਲਾਂ ਦੇ ਵਿੱਚ ਪਿਛਲੇ ਸੱਤਾਂ ਅੱਠਾਂ ਸਾਲਾਂ ਤੋਂ ਕੋਈ ਫੀਸ ਨਹੀਂ ਵਧਾਈ ਗਈ, ਉਹੀ ਫੀਸ ਚੱਲ ਰਹੀ ਆ। ਸੋ ਅਲਟੀਮੇਟਲੀ ਕਿਉਂਕਿ ਹੁਣ ਜਦੋਂ ਸੱਤ ਅੱਠ ਸਾਲ ਤੋਂ ਫੀਸ ਨਹੀਂ ਵਧੀ ਤੇ ਜੇ ਅਸੀਂ ਉਹਨੂੰ ਵਧਾਉਣੇ ਚਾਹੀਏ ਐਜ਼ ਪਰ ਰੂਲ, ਤਾਂ ਸ਼ਾਇਦ ਇਹ ਪੰਜਾਹ ਪਰਸੈਂਟ ਸੌ ਪਰਸੈਂਟ ਤੱਕ ਵੀ ਜਾ ਸਕਦੀ ਸੀ, ਸੌ ਤੋਂ ਉੱਤੇ ਵੀ ਜਾ ਸਕਦੀ ਸੀ। ਲੇਕਿਨ ਅਸੀਂ ਇਹ ਫੈਸਲਾ ਲਿਆ ਹੈ ਕਿ ਇੰਨੀ ਕੁ ਨੋਮੀਨਲ ਹੋਏਗੀ ਕਿ ਜਿਹੜੀ ਸ਼ਾਇਦ ਮਸੂਲ ਮਾਲੂਮ ਵੀ ਨਹੀਂ ਹੋਏਗਾ ਕਿ ਵੀ ਇਹ ਕਿੰਨੀ ਕੁ ਜ਼ਿਆਦਾ ਵਧੀ ਹੈ। ਕੋਈ ਬਹੁਤ ਜ਼ਿਆਦਾ ਨਹੀਂ, ਬਹੁਤ ਘੱਟ ਫੀਸ ਜਿਹੜੀ ਅਸੀਂ ਇਨਕਰੀਜ਼ ਕਰ ਰਹੇ ਹਾਂ as compare to private schools.
Sir, ਮੇਰਾ ਆਖਰੀ ਸਵਾਲ ਹੈ, ਦਿੱਲੀ ਸਰਕਾਰ ਨੂੰ ਚਿੱਠੀ ਵੀ ਲਿਖੀ ਗਈ ਸੀ ਟਿਊਸ਼ਨ ਫੀਸ ਦੀ ਵਾਪਸੀ ਨੂੰ ਲੈ ਕੇ ਬੱਚਿਆਂ ਦੇ ਮਾਪਿਆਂ ਲਈ, ਉਸ ਨੂੰ ਲੈ ਕੇ ਸਰਕਾਰ ਦਾ ਕੀ ਰੁਖ ਰਿਹਾ ਤੇ ਤੁਸੀਂ ਕੀ ਐਕਸ਼ਨ ਲਿਆ?
ਦੇਖੋ, ਦਿੱਲੀ ਗੌਰਮੈਂਟ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਿੱਖਾਂ ਦੇ ਨਾਲ ਹਮੇਸ਼ਾ ਹੀ ਵਿਤਕਰਾ ਕੀਤਾ। ਜਦੋਂ ਦੀ ਸਰਕਾਰ ਬਣੀ ਹੈ, ਚਾਹੇ ਉਹ ਦਿੱਲੀ ਦੇ ਵਿੱਚ ਪੰਜਾਬੀ ਟੀਚਰਾਂ ਦੀ ਗੱਲ ਹੋਵੇ, ਮੈਂ ਸਮੇਂ-ਸਮੇਂ ਦੇ ਉੱਤੇ ਇਹ ਮੁੱਦਾ ਚੁੱਕਦਾ ਰਹਿੰਦਾ। ਬਿਲਕੁਲ ਉਹਨਾਂ ਨੇ ਸਕੂਲਾਂ ਦੇ ਵਿੱਚ ਪੰਜਾਬੀ ਵਿਸ਼ਾ ਖਤਮ ਕਰ ਦਿੱਤਾ। ਪੰਜਾਬੀ ਟੀਚਰ ਜਿਹੜੇ ਪਿਛਲੇ ਤੀਹ ਤੀਹ ਸਾਲਾਂ ਤੋਂ ਪੰਜਾਬੀ ਪੜ੍ਹਾ ਰਹੇ ਸੀ, ਉਹਨਾਂ ਨੂੰ ਬੇਰੁਜ਼ਗਾਰ ਕਰਕੇ ਘਰ ਬਿਠਾ ਦਿੱਤਾ। ਜਿਹੜੀ ਮਾਈਨੋਰਿਟੀ ਸਕੀਮ ਦੇ ਤਹਿਤ, ਘੱਟ ਗਿਣਤੀ ਸਕੀਮ ਦੇ ਤਹਿਤ ਜਿਹੜੀ ਫੀਸ ਰੀਇੰਬਰਸਮੈਂਟ ਹੁੰਦੀ ਸੀ, ਉਹ ਵੀ ਬੰਦ ਕਰ ਦਿੱਤੀ ਆ। ਪਿਛਲੇ ਦੋ ਸਾਲਾਂ ਤੋਂ ਕੋਈ ਫੀਸ ਰੀਇੰਬਰਸਮੈਂਟ ਨਹੀਂ ਹੋਈ। ਸੋ ਇਹ ਬਹੁਤ ਸਾਰੇ ਐਸੇ ਕੇਸ ਹੈ ਜਿਹੜੇ ਦਿੱਲੀ ਸਿੱਖ ਦਿੱਲੀ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਹਮੇਸ਼ਾ ਹੀ ਸਿੱਖ ਕੌਮ ਦੇ ਨਾਲ ਵਿਤਕਰਾ ਕੀਤਾ ਗਿਆ। ਸੋ ਹੁਣ ਅਸੀਂ ਚਿੱਠੀਆਂ ਵੀ ਲਿਖ ਚੁੱਕੇ ਹਾਂ, ਲੇਕਿਨ ਸਰਕਾਰ ਦੇ ਉੱਤੇ ਕੋਈ ਅਸਰ ਨਹੀਂ ਹੈ। ਸੋ ਹੁਣ ਅਸੀਂ ਕੋਰਟ ਦਾ ਰਸਤਾ ਜਿਹੜਾ ਅਪਣਾਵਾਂਗੇ, ਕਿਉਂਕਿ ਜੋ ਸਾਡਾ ਹੱਕ ਬਣਦਾ ਹੈ ਮਿਨੋਰਟੀ ਦਾ, ਉਹ ਮਿਲਣਾ ਚਾਹੀਦਾ। ਸੋ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਅਗਰ ਸਰਕਾਰ ਨਹੀਂ ਬਾਜ ਆਉਂਦੀ ਇਸ ਗੱਲ ਤੋਂ, ਤੇ ਬਿਲਕੁਲ ਅਸੀਂ ਕੋਰਟ ਦੇ ਮਾਧਿਅਮ ਦੇ ਨਾਲ ਇਹ ਬੱਚਿਆਂ ਨੂੰ ਹੱਕ ਲੈ ਕੇ ਦਿਆਂਗੇ।
ਧੰਨਵਾਦ ਸਰ ਗੱਲਬਾਤ ਕਰਨ ਲਈ। ਸੋ ਇਹ ਸਨ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਸੈਕਟਰੀ ਜਗਦੀਪ ਸਿੰਘ ਕਾਹਲੋਂ। ਇਹਨਾਂ ਨੇ ਸਾਰੇ ਸਾਡੇ ਸਵਾਲਾਂ ਦੇ ਜਵਾਬ ਵੀ ਦਿੱਤੇ ਨੇ ਤੇ ਐਗਜ਼ੀਕਿਊਟਿਵ ਮੈਂਬਰਸ ਦੀ ਜੋ ਬੈਠਕ ਹੋਈ ਹੈ ਇਹਨਾਂ ਦੇ ਨਾਲ, ਪ੍ਰਧਾਨ ਸਕੱਤਰ ਸਾਹਿਬਾਨ ਦੇ ਨਾਲ, ਉਸ ਦੇ ਵਿੱਚ ਕਿਸ ਤਰੀਕੇ ਦੇ ਫੈਸਲੇ ਲਏ ਗਏ ਨੇ, ਉਸ ਨੂੰ ਲੈ ਕੇ ਜਿਹੜੀ ਹੈ ਵਿਸ਼ੇਸ਼ ਗੱਲਬਾਤ ਕਰ ਰਹੇ ਸਨ। ਕੈਮਰਾ ਪਰਸਨ ਰਵਿੰਦਰ ਸਿੰਘ ਦੇ ਨਾਲ ਦਵਿੰਦਰ ਸਿੰਘ ਦਾ ਅਨਮਿਊਟ, ਦਿੱਲੀ।